ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕਿਵੇਂ ਹੋ ਸਾਰੇ ਜਣੇ? ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਰਿਵਿਊ ਸ਼ੇਅਰ ਕਰਾਂਗੀ ਕੋਈ ਸਮਾਨ ਜਿਹੜਾ ਕਿ ਮੈਂ Meesho ਤੋਂ ਮੰਗਵਾਇਆ ਸੀ, ਕਿਉਂਕਿ ਕਈ ਵਾਰੀ ਮੈਨੂੰ ਚੀਜ਼ ਜਿਹੜੀ ਆ ਔਨਲਾਈਨ ਸਸਤੀ ਮਿਲਦੀ ਹੋਵੇ ਤਾਂ ਮੈਂ ਔਨਲਾਈਨ ਮੰਗਵਾ ਲੈਂਦੀ ਹੁੰਦੀ ਆ। ਸੈਕਿੰਡ ਮੇਰਾ ਚੈਨਲ ਵੀ ਹੈ ਜਿਸ 'ਤੇ ਮੈਂ ਆਪਣੇ ਰਿਵਿਊ ਸ਼ੇਅਰ ਕਰਦੀ ਹਾਂ ਜੋ ਵੀ ਸਮਾਨ ਔਨਲਾਈਨ ਮੰਗਵਾਇਆ ਆ। ਇਹ ਨੰਬਰ 'ਤੇ ਹੈਗੀ ਆ ਇਹ ਵਾਲੀ ਲੈਸ, ਜਿਹੜੀ ਕਿ ਸਾਨੂੰ ਦਸ ਮੀਟਰ ਮਿਲੀ ਸੀ। ਮੈਂ ਪੂਰੀ ਮਿਣ ਕੇ ਵੇਖ ਲਈ ਸੀਗੀ ਅਤੇ ਇਸ ਦਾ ਜਿਹੜਾ ਵਰਕ ਕੀਤਾ ਹੋਇਆ ਨੈੱਟ ਦੇ ਉੱਪਰ ਐਮਬ੍ਰੋਇਡਰੀ ਕੀਤੀ ਹੋਈ ਹੈ, ਕੱਟ ਵਰਕ ਦੇ ਵਿੱਚ ਸਾਰੀ ਐਮਬ੍ਰੋਇਡਰੀ ਕੀਤੀ ਹੋਈ ਹੈ ਅਤੇ ਇਸ ਨਾਲ ਆਪਾਂ ਕਾਫੀ ਸੋਹਣੇ ਡਿਜ਼ਾਈਨ ਬਣਾ ਸਕਦੇ ਹਾਂ। ਇਹ ਵਾਲੀ ਲੈਸ ਆਪਾਂ ਉਸ ਟਾਈਮ ਵੀ ਯੂਜ਼ ਕਰ ਸਕਦੇ ਹਾਂ ਜਦੋਂ ਆਪਾਂ ਕਿਸੇ ਵੀ ਕੁੜਤੀ ਜਾਂ ਪਲਾਜ਼ੋ ਦੀ ਜਿਹੜੀ ਲੈਂਥ ਆ ਉਸ ਨੂੰ ਵਧਾਉਣਾ ਹੋਵੇ। ਮਾਰਕੀਟ ਦੇ ਵਿੱਚੋਂ ਹੀ ਪੁੱਛਦੀ ਹੁੰਦੀ ਹਾਂ ਵੀ ਕਿੰਨਾ ਕੁ ਪ੍ਰਾਈਸ ਆ ਕਿਸੇ ਵੀ ਲੈਸ ਦਾ। ਸੋ ਇਹ ਵਾਲੀ ਲੈਸ ਜ਼ਿਆਦਾਤਰ ਸਾਨੂੰ ਪੰਜਾਹ ਤੋਂ ਸੌ ਰੁਪਏ ਦੇ ਵਿੱਚ ਮਿਲਦੀ ਹੈ, ਸੌ ਰੁਪਏ ਮੀਟਰ ਦੇ ਅਕੋਰਡਿੰਗ। ਬਟ ਉੱਥੋਂ ਮੈਨੂੰ ਇਹ ਵਾਲੀ ਲੈਸ ਮਿਲ ਗਈ ਸੀ ਸਿਰਫ ਚੌਦਾਂ ਰੁਪਏ ਦੇ ਮੀਟਰ ਅਕੋਰਡਿੰਗ, ਕਿਉਂਕਿ ਦਸ ਮੀਟਰ ਲੈਸ ਜਿਹੜੀ ਆ ਉਹ ਮੈਨੂੰ ਮਿਲੀ ਸੀ ਇੱਕ ਸੌ ਤਰਤਾਲੀਆਂ ਦੀ। ਪ੍ਰਾਈਸ ਜਿਹੜੇ ਆ ਉਹ ਘੱਟ ਵੱਧ ਹੁੰਦੇ ਰਹਿੰਦੇ ਆ, ਜਦੋਂ ਸੇਲ ਲੱਗੀ ਹੋਵੇ ਉਸ ਟਾਈਮ ਤੁਹਾਨੂੰ ਔਡਰ ਕਰਨਾ ਚਾਹੀਦਾ।
ਜਿੰਨੇ
ਜਿੰਨੇ ਵੀ ਪ੍ਰੋਡਕਟਸ ਹੈ ਸਾਰਿਆਂ ਦੀ ਜਿਹੜੀ ਮੈਂ ਪੇਮੈਂਟ ਐਡਵਾਂਸ 'ਚ ਕੀਤੀ ਹੁੰਦੀ, ਇਸ ਕਰਕੇ ਥੋੜ੍ਹੇ ਮੈਨੂੰ ਜ਼ਿਆਦਾ ਸਸਤੇ ਮਿਲ ਜਾਂਦੇ ਆ। ਉਹ ਉਸ ਟਾਈਮ ਮੈਨੂੰ ਇੱਕ ਸੌ ਤਰਤਾਲੀਆਂ ਦੀ ਐਡਵਾਂਸ ਪੇਮੈਂਟ 'ਤੇ ਮਿਲੀ ਸੀ। ਬਾਕੀ ਜਿਹੜਾ ਲਿੰਕ ਹੈ ਉਹ ਸ਼ੇਅਰ ਕਰ ਦੇਵਾਂਗੀ, ਦੇਖ ਲਿਓ ਤੁਹਾਨੂੰ ਕਿੰਨੇ ਦੀ ਮਿਲਦੀ ਹੈ। ਇਹ ਵਾਲੀ ਲੈਸ ਵੀ ਸਾ ਆਲਮੋਸਟ ਦਸ ਮੀਟਰ ਸੀਗੀ। ਦਸ ਮੀਟਰ ਜਿਹੜੀ ਲੈਸ ਸੀ ਇੱਕ ਸੌ ਅਠਾਰਾਂ ਦੀ ਮਿਲੀ ਹੈ। ਜੇਕਰ ਆਪਾਂ ਮਾਰਕੀਟ ਤੋਂ ਇਸ ਤਰ੍ਹਾਂ ਦੀ ਲੈਸ ਲੈਂਦੇ ਹਾਂ ਤਾਂ ਉਹ ਸਾਨੂੰ ਚਾਲੀ ਤੋਂ ਪੰਜਾਹ ਰੁਪਏ ਦੇ ਮੀਟਰ ਦੇ ਅਕੋਰਡਿੰਗ ਮਿਲਦੀ ਆ। ਇਹ ਵਾਲੀ ਲੈਸ ਨੂੰ ਆਪਾਂ ਜੇਕਰ ਆਪਾਂ ਕਿਸੇ ਵੀ ਦੁਪੱਟੇ ਨੂੰ ਹੈਵੀ ਬਣਾਉਣਾ ਉਸ ਵਿੱਚ ਯੂਜ਼ ਕਰ ਸਕਦੇ ਹਾਂ, ਕਿਸੇ ਵੀ ਲੈ ਹੋਰ ਲੈਸ ਦੇ ਨਾਲ ਕੰਬੀਨੇਸ਼ਨ ਕਰਕੇ। ਜੇਕਰ ਆਪਾਂ ਘੱਗਰਾ ਵਗੈਰਾ ਬਣਾ ਰਹੇ ਹਾਂ ਜਾਂ ਆਪਾਂ ਲਹਿੰਗਾ ਬਣਾ ਰਹੇ ਹਾਂ, ਉਹਦੇ ਵਿੱਚ ਵੀ ਆਪਾਂ ਨੀਚੇ ਘੇਰੇ ਦੇ ਵਿੱਚ ਇਸ ਲੈਸ ਨੂੰ ਆਪਾਂ ਯੂਜ਼ ਕਰ ਸਕਦੇ ਹਾਂ। ਮੈਨੂੰ ਵਧੀਆ ਲੱਗੀ ਆ, ਸੋ ਇਹ ਵੀ ਲੈਸ ਤੁਸੀਂ ਲੈ ਸਕਦੇ ਹੋ। ਇਹ ਵੀ ਨਾ ਸੋਚਿਓ ਕਿ ਔਨਲਾਈਨ ਸਾਰੀਆਂ ਲੈਸਸ ਸਸਤੀਆਂ ਹੁੰਦੀਆਂ। ਕਈ ਵਾਰੀ ਹੁੰਦਾ ਕਿ ਮਾਰਕੀਟ 'ਚ ਜਿਹੜੀ ਲੈਸ ਦਾ ਪ੍ਰਾਈਜ਼ ਦਸ ਰੁਪਏ ਪਰ ਮੀਟਰ ਹੁੰਦਾ, ਉਹੀ ਔਨਲਾਈਨ ਸਾਨੂੰ ਵੀਹ ਜਾਂ ਪੱਚੀ ਰੁਪਏ ਮਿਲਦੀ ਹੁੰਦੀ ਹੈ। ਸੋ ਸਭ ਤੋਂ ਪਹਿਲਾਂ ਜਦੋਂ ਵੀ ਕੋਈ ਚੀਜ਼ ਮੰਗਵਾਉਣੀ ਹੈ ਉਸਦਾ ਰਿਵਿਊ ਚੈੱਕ ਕਰ ਲਿਆ ਕਰੋ, ਮਾਰਕੀਟ ਪ੍ਰਾਈਸ ਵੀ ਤੁਹਾਨੂੰ ਥੋੜ੍ਹਾ ਪਤਾ ਹੋਣਾ ਚਾਹੀਦਾ ਆ। ਇਹ ਹੈਗਾ ਸਾਡਾ ਤੀਜਾ ਪ੍ਰੋਡਕਟ ਜਿਹੜੇ ਕਿ ਮੰਗਵਾਏ ਸੀ ਮੈਂ ਵਾਲ ਹੈਂਗਿੰਗ, ਜਿਹੜੇ ਮੈਨੂੰ ਮਿਲ ਗਏ ਸੀ ਇੱਕ ਸੌ ਸੋਲਾਂ ਦੇ ਚਾਰ ਪੀਸ। ਇਹ ਵੀ ਕਾਫੀ ਇਹਨਾਂ ਦੀ ਰੇਟਿੰਗ ਵਧੀਆ ਸੀਗੀ ਅਤੇ ਮੈਨੂੰ ਵਧੀਆ ਲੱਗੇ, ਮੈਂ ਮੰਗਵਾ ਲਏ। ਜੇਕਰ ਤੁਸੀਂ ਵੀ ਮੰਗਵਾਉਣਾ ਚਾਹੁੰਦੇ ਤਾਂ ਮੰਗਵਾ ਸਕਦੇ ਹੋ, ਇਹਨਾਂ ਵਿੱਚ ਕੋਈ ਵੀ ਖਰਾਬੀ ਨਹੀਂ ਸੀਗੀ। ਇਹ ਮੈਂ ਵੀ ਕਿਸੇ ਦਾ ਰਿਵਿਊ ਚੈੱਕ ਕੀਤਾ ਸੀ ਅਤੇ ਮੈਨੂੰ ਸੋਹਣਾ ਲੱਗਾ ਤਾਂ ਹੀ ਮੈਂ ਮੰਗਵਾ ਲਿਆ। ਬਾਕੀ ਤੁਸੀਂ ਦੇਖ ਸਕਦੇ ਹੋ, ਜੇਕਰ ਮੰਗਵਾਉਣਾ ਚਾਹੋ ਤਾਂ ਮੰਗਵਾ ਸਕਦੇ ਹੁੰਦੇ ਆ। ਵੈਸੇ ਸਾਡੇ ਪੰਜਾਬ 'ਚ ਮੈਨੂੰ ਲੱਗਦਾ ਇਹਨਾਂ ਨੂੰ ਘੱਟ ਯੂਜ਼ ਕਰਦੇ, ਬਟ ਅੱਜ ਕੱਲ੍ਹ ਜਦੋਂ ਵਿਆਹ ਹੁੰਦਾ ਮਾਈਆਂ ਵਗੈਰਾ ਦੇ ਪਿੱਛੇ ਉਹਨਾਂ ਨੇ ਲਗਾਏ ਹੁੰਦੇ ਆ। ਸੋ ਜੇਕਰ ਮੰਗਵਾਉਣਾ ਚਾਹੁੰਦੇ ਤਾਂ ਤੁਸੀਂ ਇਹ ਵੀ ਮੰਗਵਾ ਸਕਦੇ ਹੁੰਦੇ ਆ, ਸੋਹਣੇ ਆ ਕਾਫੀ ਇਹੋ। ਇਸ ਤੋਂ ਬਾਅਦ ਮੰਗਵਾਇਆ ਸੀ ਮੈਂ ਸ਼ੋਪਿੰਗ ਲਈ ਬੈਗ। ਕਾਫੀ ਟਾਈਮ ਤੋਂ ਮੈਂ ਸਰਚ ਕਰਦੀ ਸੀ ਵੀ ਕੁਛ ਇਸ ਤਰ੍ਹਾਂ ਬੈਗ ਹੋਣਾ ਚਾਹੀਦਾ ਜਿਹਦੇ ਵਿੱਚ ਆਪਾਂ ਮਾਰਕੀਟ ਗਏ ਕਾਫੀ ਸਮਾਨ ਪਾ ਸਕੀਏ, ਕਿਉਂਕਿ ਕਈ ਵਾਰੀ ਹੁੰਦਾ ਮੈਂ ਤਾਂ ਫਲ ਫਰੂਟ ਹੋਰ ਕਾਫੀ ਖਾਣ ਪੀਣ ਦਾ ਸਮਾਨ ਹੁੰਦਾ ਆ ਵੀ ਪਾਉਣ ਲਈ ਚਾਹੀਦਾ ਹੁੰਦਾ ਬੈਗ ਸਾਨੂੰ। ਸੋ ਸੋ ਇਹ ਵਾਲਾ ਬੈਗ ਜਿਹੜਾ ਸੀਗਾ ਇਹਦੀ ਜਿਹੜੀ ਰੇਟਿੰਗ ਸੀਗੀ ਕਾਫੀ ਵਧੀਆ ਸੀ, ਸੋ ਇਸ ਕਰਕੇ ਮੈਂ ਇਹ ਵਾਲੇ ਬੈਗ ਨੂੰ ਮੰਗਵਾ ਲਿਆ। ਇਹ ਵਾਲੇ ਬੈਗ ਦੀ ਵੀ ਸਾਰਿਆਂ ਦੀ ਐਡਵਾਂਸ ਪੇਮੈਂਟ ਸੀਗੀ ਕਰਕੇ ਇਹ ਇੱਕ ਸੌ ਅਠਾਰਾਂ ਦਾ ਮੈਨੂੰ ਬੈਗ ਮਿਲ ਗਿਆ ਸੀਗਾ। ਜਿੱਪ ਵਗੈਰਾ ਇਸਦੇ ਉੱਪਰ ਕੁਛ ਨਹੀਂ ਹੈਗੀ।
ਸਿਰਫ ਬਾਹਰ ਇਸ ਤਰ੍ਹਾਂ ਦਾ ਪ੍ਰਿੰਟ ਆ, ਪ੍ਰਿੰਟ ਵੀ ਕਾਫੀ ਸੋਹਣਾ ਹੈ ਅਤੇ ਮੈਨੂੰ ਲੱਗਦਾ ਨਹੀਂ ਵਾਸ਼ ਕੀਤੇ ਤੋਂ ਬਾਅਦ ਇਹ ਖਰਾਬ ਹੋਏਗਾ। ਜਿਹੜਾ ਬੈਗ ਆ ਕਾਫੀ ਇਹ ਮਤਲਬ ਮਜ਼ਬੂਤ ਆ। ਮੈਂ ਦੋ ਤਿੰਨ ਵਾਰੀ ਇਹਨਾਂ ਨੂੰ ਵਰਤ ਵੀ ਚੁੱਕੀ ਹਾਂ, ਲੈ ਕੇ ਗਈ ਹਾਂ ਮਾਰਕੀਟ 'ਤੇ, ਸਬਜ਼ੀਆਂ ਵਗੈਰਾ ਲੈ ਕੇ ਆਈ, ਕੁਛ ਵੀ ਖਰਾਬ ਨਹੀਂ ਹੋਇਆ। ਇੱਥੇ ਮੈਂ ਤੁਹਾਨੂੰ ਇਸ ਦੀ ਚੌੜਾਈ ਅਤੇ ਲੰਬਾਈ ਦਿਖਾ ਰਹੀ ਹਾਂ ਵੀ ਇੰਨੇ ਇੰਨੇ ਮੀਟਰ ਆ। ਜਿਹੜੀ ਇਹਦੀ ਚੌੜਾਈ ਸੀਗੀ ਉਹ ਸਤਾਰਾਂ ਸੀ, ਜਿਹੜੀ ਲੰਬਾਈ ਸੀ ਉਹ ਚੌਦਾਂ ਕੁ ਸੀ ਮੈਨੂੰ ਲੱਗਦਾ। ਹੁਣ ਦੇਖ ਲਓ ਵਿੱਚੋਂ ਇਹ ਇੰਨਾ ਖੁੱਲ੍ਹਾ, ਕਾਫੀ ਇਹਦੇ ਵਿੱਚ ਖੁੱਲ੍ਹਾ ਡੁੱਲ੍ਹਾ ਸਮਾਨ ਪੈ ਜਾਂਦਾ। ਤੁਸੀਂ ਜਦੋਂ ਮਾਰਕੀਟ ਗਏ ਹੋ ਤਾਂ ਕਾਫੀ ਪਾ ਸਕਦੇ ਹੋ ਅਤੇ ਮਜ਼ਬੂਤ ਵੀ ਇਹ, ਟੁੱਟਦਾ ਨਹੀਂ ਉਹ ਛੇਤੀ। ਇਸ ਤੋਂ ਬਾਅਦ ਸੀਗਾ ਸਿਲਾਈ ਮਸ਼ੀਨ ਲਈ ਇਹ ਵਾਲਾ ਕਵਰ, ਕਿਉਂਕਿ ਜਿਹੜੀ ਮਸ਼ੀਨ ਹੱਥਾਂ ਵਾਲੀ ਹੁੰਦੀ ਉਹ ਤਾਂ ਮੇਰੀ ਮੰਮੀ ਦੇ ਦਾਜ ਦੇ ਵਿੱਚ ਹੀ ਸਾਨੂੰ ਮਿਲੀ ਹੋਈ ਹੈ ਅਤੇ ਉਹਦੇ ਉੱਪਰ ਕਵਰ ਪਹਿਲਾਂ ਹੀ ਸੀਗਾ, ਬਟ ਜਿਹੜੀ ਮੈਂ ਪੈਰਾਂ ਵਾਲੀ ਲਈ ਹੋਈ ਆ ਮਸ਼ੀਨ, ਉਹਦੇ ਲਈ ਮੇਰੇ ਤੋਂ ਕਵਰ ਨਹੀਂ ਸੀਗਾ। ਸੋ ਕਵਰ ਇੱਦਾਂ ਦਾ ਅਸੀਂ ਘਰ ਵੀ ਬਣਾ ਸਕਦੇ ਹੁੰਦੇ ਆ, ਬਟ ਕਈ ਵਾਰੀ ਹੁੰਦਾ ਟਾਈਮ ਲੱਗ ਜਾਂਦਾ ਜਾਂ ਫਿਰ ਹੁੰਦਾ ਆ ਵੀ ਕਈਆਂ ਤੋਂ ਨਹੀਂ ਬਣਾ ਸਕਦੇ ਹੁੰਦੇ ਘਰ, ਇੰਨਾ ਟਾਈਮ ਹੀ ਨਹੀਂ ਹੁੰਦਾ। ਉਹਨਾਂ ਲਈ ਇਹ ਕਵਰ ਵਧੀਆ ਆ, ਜੇਕਰ ਤੁਸੀਂ ਮੰਗਵਾਉਣਾ ਚਾਹੋ ਤਾਂ ਮੰਗਵਾ ਸਕਦੇ ਹੋ। ਕਾਫੀ ਖੁੱਲ੍ਹਾ ਡੁੱਲ੍ਹਾ ਆ, ਵਾਟਰਪਰੂਫ ਆ ਇਸਦਾ ਕਵਰ। ਜੇਕਰ ਸਾਡੇ ਕੋਲ ਚਾਹ ਵਗੈਰਾ ਵੀ ਡੁੱਲ ਜਾਂਦੀ ਹੈ ਤਾਂ ਵੀ ਖਰਾਬ ਨਹੀਂ ਹੋਏਗੀ ਸਾਡੀ ਮਸ਼ੀਨ। ਅਤੇ ਇੱਕ ਇਹ ਵੀ ਹੁੰਦਾ ਵੀ ਉਹਦੇ 'ਤੇ ਘੱਟਾ ਵਗੈਰਾ ਮਸ਼ੀਨ 'ਤੇ ਨਹੀਂ ਪੈਣਾ ਚਾਹੀਦਾ, ਸੋ ਘੱਟੇ ਤੋਂ ਬਚਾਉਣ ਲਈ ਆਪਾਂ ਇਸ ਨੂੰ ਦੇ ਸਕਦੇ ਹਾਂ ਮਸ਼ੀਨ ਦੇ ਉੱਪਰ। ਮੈਨੂੰ ਪਤਾ ਨਹੀਂ ਵੀ ਇਹ ਮਾਰਕੀਟ ਦੇ ਵਿੱਚੋਂ ਇਸ ਤਰ੍ਹਾਂ ਦੇ ਕਵਰ ਮਿਲ ਜਾਂਦੇ ਆ ਕਿ ਨਹੀਂ ਮਿਲਦੇ। ਹਾਂ, ਮਾਰਕੀਟ ਤੋਂ ਮੈਨੂੰ ਲੱਗਦਾ ਵੀ ਪ੍ਰਾਈਸ ਥੋੜ੍ਹਾ ਜ਼ਿਆਦਾ ਸੀ, ਕਿਉਂਕਿ ਇੱਕ ਸੌ ਸਤਾਹਠ ਰੁਪਏ ਦਾ ਮੈਨੂੰ ਇਹ ਵਾਲਾ ਕਵਰ ਮਿਲਿਆ। ਜੇਕਰ ਸਾਨੂੰ ਬਾਜ਼ਾਰ ਦੇ ਵਿੱਚੋਂ ਆਪਾਂ ਲੈਣਾ ਹੋਵੇ ਤਾਂ ਮੈਨੂੰ ਲੱਗਦਾ ਸੌ ਕੁ ਰੁਪਏ ਦਾ ਮਿਲ ਜਾਂਦਾ ਹੋਣਾ ਜਾਂ ਇੱਕ ਸੌ ਵੀਹ ਕੁ ਰੁਪਏ ਦਾ। ਇਹਦੇ ਦੋ ਮੂਹਰੇ ਦੋ ਪੋਕਟਸ ਇੱਦਾਂ ਦਿੱਤੀਆਂ ਹੋਈਆਂ। ਕਲਰ ਜੇਕਰ ਤੁਸੀਂ ਇਹ ਨਹੀਂ ਲੈਣਾ, ਕੋਈ ਹੋਰ ਵੀ ਸਰਚ ਕਰ ਸਕਦੇ ਹੋ। ਦੋਵਾਂ ਦੇ ਸੀਗੇ ਜਿਨ੍ਹਾਂ ਦੇ ਰਿਵਿਊ ਵਧੀਆ ਸੀ, ਸੋ ਇਹ ਥੋੜ੍ਹਾ ਸਸਤਾ ਸੀ ਕਰਕੇ ਮੈਂ ਇਹ ਵਾਲਾ ਕਵਰ ਮੰਗਵਾ ਲਿਆ ਸੀਗਾ। ਇੰਸਟਾਗ੍ਰਾਮ ਰਾਹੀਂ ਵੀ ਮੈਂ ਸੂਟ ਵਗੈਰਾ ਮੰਗਵਾਏ, ਬਟ ਇੰਸਟਾਗ੍ਰਾਮ ਪੇਜਸ 'ਤੇ ਮੇਰਾ ਜਿਹੜਾ ਕਹਿ ਸਕਦੇ ਹਾਂ ਵੀ ਐਕਸਪੀਰੀਅੰਸ ਇੰਨਾ ਵਧੀਆ ਨਹੀਂ ਰਿਹਾ। ਉਹ ਵੀ ਮੈਂ ਤੁਹਾਡੇ ਨਾਲ ਆਉਣ ਵਾਲੇ ਟਾਈਮ ਵਿੱਚ ਸ਼ੇਅਰ ਕਰਾਂਗੀ ਕਿ ਸਾਨੂੰ ਮੰਗਵਾਉਣਾ ਚਾਹੀਦਾ ਉੱਥੋਂ ਕਿ ਨਹੀਂ ਮੰਗਵਾਉਣਾ ਚਾਹੀਦਾ।
ਸਮਾਨ।
ਜੇਕਰ ਤੁਸੀਂ ਮੇਰੇ ਰਿਵਿਊ ਚੈਨਲ ਨੂੰ ਫੋਲੋ ਕਰਨਾ ਚਾਹੋ ਤਾਂ ਉਹ ਵੀ ਤੁਸੀਂ ਚੈਨਲ ਫੋਲੋ ਕਰ ਸਕਦੇ ਹੋ। ਉਸਦਾ ਨੇਮ ਹੈਗਾ ਰਿਵਿਊ ਬਾਏ ਰਣਜੀਤ। ਜੇਕਰ ਤੁਸੀਂ ਸਟਿਚਿੰਗ ਦੇ ਨਾਲ ਨਾਲ ਇਸ ਤਰ੍ਹਾਂ ਦੀਆਂ ਵੀਡੀਓਜ਼ ਵੀ ਵੇਖਣਾ ਚਾਹੁੰਦੇ ਆ ਇਸ ਚੈਨਲ 'ਤੇ, ਤਾਂ ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸ ਦਿਓ। ਫਿਰ ਮੈਂ ਤੁਹਾਡੇ ਨਾਲ ਜੋ ਵੀ ਘਰ ਦੇ ਸਮਾਨ ਪ੍ਰੋਡਕਟ ਮੰਗਵਾਏ ਹੁੰਦੇ ਆ, ਉਹਨਾਂ ਦਾ ਰਿਵਿਊ ਵੀ ਤੁਹਾਡੇ ਨਾਲ ਸ਼ੇਅਰ ਕਰ ਦਿਆ ਕਰਾਂਗੇ ਇਸ ਚੈਨਲ 'ਤੇ ਪੰਜਾਬੀ ਦੇ ਵਿੱਚ। ਜਿਹੜਾ ਦੂਸਰਾ ਚੈਨਲ ਆ, ਉੱਥੇ ਜ਼ਿਆਦਾਤਰ ਮੈਂ ਸ਼ੋਰਟ ਵੀਡੀਓਜ਼ ਪਾਉਂਦੀ ਹੁੰਦੀ ਹਾਂ, ਇਕੱਲੇ ਇਕੱਲੇ ਪ੍ਰੋਡਕਟ ਦਾ ਰਿਵਿਊ ਹੁੰਦਾ ਉਹਨਾਂ ਦੇ ਵਿੱਚ।
ਜੇ
ਜੇਕਰ ਤੁਹਾਨੂੰ ਇਹ ਵਾਲੀ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਕਰ ਸਕਦੇ ਹੋ ਤੁਸੀਂ ਸਬਸਕ੍ਰਾਈਬ ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਵੇਖਣ ਲਈ।
ਪੂਰੀ।
ਪੂਰੀ ਵੀਡੀਓ ਵੇਖਣ ਲਈ ਧੰਨਵਾਦ।